ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਘੋਗੇ 'ਚ, ਬਾਈ ਕੋਲੋਂ ਪਹੁੰਚ ਗਏ ਆ ਤੇ ਸਾਰੀਆਂ ਤੋਕੜਾਂ ਗੱਬਣਾ ਬਾਈ ਕੋਲੋਂ 6-7 ਝੋਟੀਆਂ ਵਾ ਤੇ ਚੰਗੀ ਕੁਆਲਿਟੀ ਵਾਲੀਆਂ ਵਾ। ਤੇ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਲੈਂਦੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ?
ਵਾਹ ਕਿਰਪਾ ਜੀ, ਤੁਸੀਂ ਸੁਣਾਓ ਆਪਣੀ?
ਵਾਹ ਕਿਰਪਾ ਪਰਮਾਤਮਾ ਦੀ।
ਅੱਜ ਫੇਰ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਹੈਗਾ।
ਅੱਜ ਨਾਰਾਜ਼ ਨਹੀਂ ਕਰਨਾ, ਨਵੇਂ ਸਾਲ ਕਰਕੇ ਆਫਰ ਹੀ ਦੇਣੇ ਆ।
ਠੀਕ ਹੈ, ਠੀਕ ਹੈ।
ਤੇ ਚੈਨਲ ਨੂੰ ਸ਼ੇਅਰ ਸਪੋਰਟ ਜ਼ਰੂਰ ਕਰਿਆ ਕਰੋ।
ਠੀਕ ਹੈ, ਧੰਨਵਾਦ।
ਹਾਂਜੀ ਹਾਂਜੀ, ਫਿਰ ਸਾਡਾ ਵੀ ਹੌਸਲਾ ਵੱਧਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਅੱਜ ਨੀਲੀ ਰਾਵੀ ਕੀ, ਬੂਰੀ ਕੀ, ਮੋਹਰਾ ਹਰ ਇੱਕ ਤਰ੍ਹਾਂ ਦੇ ਹੈਗੇ ਆ।
ਅੱਛਾ ਅੱਛਾ ਜੀ।
ਤੇ ਹਰ ਇੱਕ ਮਹੀਨਿਆਂ 'ਚ ਹੈਗੀਆਂ ਵਾ। ਵੀਡੀਓ ਸਾਰੀ ਵੇਖਣੀ ਪੈਣੀ ਐਂਡ ਤੀਕਰ।
ਐਂਡ ਤੱਕ ਹੈਗਾ।
ਤੇ ਪਿੰਡ ਆਪਣਾ ਘੋਗਾ ਆ ਗਿਆ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ।
ਆ ਨੰਬਰ ਹੈਗਾ 7814088635, 7814088635 ਨੰਬਰ ਆ। ਤੇ ਬਾਕੀ ਆਉਣ ਡਿਆ ਸਕਰੀਨ ਦੇ ਉੱਤੇ।
ਹਾਂਜੀ ਹਾਂਜੀ।
ਜਾਇਜ਼ ਕੀਮਤਾਂ ਤੋਂ ਵਿਖਾਵਾਂਗੇ, ਐਂਡ ਤੱਕ ਵੀਡੀਓ ਵੇਖਿਓ ਜ਼ਰੂਰ।
ਠੀਕ ਹੈ, ਠੀਕ ਹੈ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਠੀਕ ਆ। ਨੀਲੀ ਰਾਵੀ ਜੀ?
ਨੀਲੀ ਰਾਵੀ ਦੀ ਆ ਗਈ, ਸਿਰਫ 2 ਮਹੀਨੇ ਲੈ ਜੀ, ਉੱਤੇ 10 ਦਿਨ ਖੜ ਸਕਦੀ ਆ, ਮਤਲਬ ਵੀ 8 ਮਹੀਨੇ ਦੀ ਗੱਭਣ ਆ।
2 ਮਹੀਨੇ, 8 ਮਹੀਨੇ ਗੱਭਣ। ਠੀਕ ਹੈ।
ਬਹੁਤ ਚੰਗੀ ਝੋਟੀ, ਦੂਜਾ ਸੂਆ ਸੂਣ ਵਾਲੀ ਆ, ਦੁੱਧ ਦੇ ਦੂਗੀ 12-13 ਕਿਲੋ।
ਹਾਂਜੀ ਹਾਂਜੀ। ਠੀਕ, ਖੋਲ ਦੇ। ਦੁੱਧ ਹੈਗਾ, ਹੋ ਗਈ ਟਰਾਈ।
ਹਾਂਜੀ ਵੀਰ ਜੀ, ਜਿੰਨੀਆਂ ਸਿਫਤਾਂ ਕਰਦੀ ਏ ਉਨੀਆਂ ਥੋੜੀਆਂ ਝੋਟੀ ਦੀਆਂ, ਭਾਅ ਵਟਾ ਵੀ ਚੰਗਾ ਹੈ, ਵੀ ਸਾਫ ਸੁਥਰੀ ਤੇ ਹੈ ਵੀ ਦੁੱਧ ਵਾਲੀ ਆ।
ਵੇਖੋ ਨੀਲੀ ਰਾਵੀ ਜੀ ਆ ਗਈ ਆ, ਪਿਓਰ, ਪੈਰ ਚਿੱਟੇ ਵੇਖੋ ਕਿਉਂ ਹੀ ਜਾਨ।
ਪਿਓਰ ਨੀਲੀ ਦੀ ਪਿਓਰ। ਹਾਂਜੀ, ਬਹੁਤ ਹੀ ਚੰਗੀ ਆ ਗੇ।
ਚੱਲ ਪੁੱਤ, ਚੱਲ ਚੱਲ। ਆ ਵੇਖੋ
ਇੱਕ ਮਾੜਾ ਜਿਹਾ ਥਣ ਥੋੜਾ ਜਿਹਾ ਲੰਮਾ ਦਿਖਾਉਂਦੀ, ਪਰ ਕੋਈ ਫਾਲਟ ਨਹੀਂ ਆ, ਜਮਾਂਦਰੂ ਮਈਆਂ ਦਾ ਹੁੰਦਾ।
ਚੰਗੀ ਹੈ। ਹਾਂਜੀ ਹਾਂਜੀ ਹਾਂਜੀ। ਨਹੀਂ ਤੋਕੜ ਹੋ ਗਏ ਨਾ ਜਦੋਂ, ਤੇ ਉਹ ਤਾਂ ਹੋ ਹੀ ਜਾਂਦਾ।
ਹਾਂਜੀ ਹਾਂਜੀ, ਬਾਕੀ ਜਦੋਂ ਲੇਵਾ ਲੂਆ ਬਣਾਇਆ ਬਹੁਤ ਹੀ ਜ਼ਿਆਦਾ ਚੰਗੀ ਰਹੂਗੀ ਝੋਟੀ,
ਹਾਂਜੀ ਹਾਂਜੀ ਹਾਂਜੀ, ਸਹੀ ਗੱਲ। ਆ ਵੇਖੋ,
ਬਹੁਤ ਹੀ ਸੋਹਣੀ ਆ ਤੇ ਤੋਹਫਾ ਹੀ ਆ ਗੇ।
ਠੀਕ ਹੈ, ਜਾਣ ਦਿਓ।
ਇਹ ਨਵੇਂ ਸਾਲ ਦਾ ਆਫਰ ਹੀ ਚੱਲਣ ਡਿਆ ਅੱਜ।
ਨੀਲੀ ਗਾਂ ਵੀ ਆ ਗਈ ਵੇਖੋ। ਨਵਾਂ ਸਾਲ ਬਸ ਹੈਗਾ, ਨਵੇਂ ਸਾਲ ਦਾ ਬਸ ਆਫਰ ਆ।
ਹਾਂਜੀ ਹਾਂਜੀ,
ਚੱਲ ਪੁੱਤ, ਚੱਲ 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 ਚੱਲ।
ਆਇਆ ਆਇਆ।
ਆ ਵੇਖੋ।
ਤੇ ਕੀਮਤ ਜਾਇਜ਼ ਤੇ ਦਵਾਂਗੇ
ਹਾਂਜੀ, ਬਸ ਜੈ ਜੀ ਆਪਾਂ ਨੂੰ ਤੁਹਾਨੂੰ ਪਤਾ ਫਿਰ
ਵੀਰ ਜੀ। ਇਹ ਤੇ ਦੋਵਾਂ ਮਹੀਨਿਆਂ 'ਚ ਰੁਪਈਆ ਇਹਨੇ 30,000 ਲਾ ਜਾਣਾ ਨਾਲ, ਜਿੱਦਾਂ ਦਾ ਵੀ ਆ।
8 ਮਹੀਨੇ ਦੀ ਹੈਗਾ ਗੱਭਣ, ਚੈੱਕ ਪਾਸ ਹੈਗਾ।
ਹਾਂ, ਚੈੱਕ ਪਾਸ ਆਪਾਂ ਕਰਵਾਈ ਆ, ਜਿੰਨੇ ਲੈਣੀ ਉਹ ਵੀ ਕਰਵਾ ਸਕਦਾ, ਠੀਕ ਨੀ?
ਹਾਂਜੀ ਹਾਂਜੀ। ਠੀਕ ਹੈ।
ਆਪਣਾ ਵੀ ਫੁੱਲ ਤਸੱਲੀ ਹੁੰਦੀ ਮਈਆਂ ਦੇ।
ਹਾਂਜੀ ਹਾਂਜੀ।
ਤੇ ਮੈਂਹ ਚੰਗੀ ਆ, ਸਾਰੀ ਸਾਫ ਸੁਥਰੀ ਆ।
ਆਖ ਮਾਰ ਆਇਆ ਉਹਦਾ ਨੀਕੀ ਮਾਰ ਆਇਆ ਰੱਖਦੀ ਆ।
ਹਾਂ, ਉਹਦਾ ਨਹੀਂ ਕੋਈ ਚੱਕਰ ਹੁੰਦਾ।
ਹਾਂ, ਕਿਉਂਕਿ ਇਹ ਤੋਕੜ ਦੇ ਕਰਕੇ ਹੁੰਦਾ ਹੈ।
ਹਾਂ, ਤੋਕੜ ਕਰਕੇ ਆ, ਜਦੋਂ ਲੇਵਾ ਭਰਿਆ ਮਈ ਨੇ ਥਣ ਇੱਕੋ ਜਿਹੇ ਵਧੀਆ ਕਰ ਜਾਣੇ ਹਨਾ।
ਹਾਂਜੀ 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 ਹਾਂਜੀ।
ਜਦੋਂ
ਤੇ ਕੀ ਕਰਦੇ ਹੁਣ ਇਹਦੀ ਜਾਇਜ਼?
ਜਮਾਂ ਜਾਇਜ਼ ਕਰਾਂਗੇ ਮੁੱਲ, ਭਾਵੇਂ 75 ਕਰਦੀ, 5000 ਛੱਡਤਾ ਜੇ।
70 ਦੀ?
ਅੱਜ ਨਵੇਂ ਸਾਲ ਦਾ ਆਫਰ ਹੀ ਵੇਚ ਦਿੱਤਾ, ਕਿੱਥੇ ਮਿਲਣੀ ਏ, 2 ਮਹੀਨੇ ਰਹਿ ਗਏ ਸਿਰਫ ਸੂਣ ਚ।
ਠੀਕ ਹੈ, ਠੀਕ ਹੈ, 70 ਦੀ ਹੈ। ਇਹ ਫੇਰ ਵੀ ਝੋਟੀ ਏਦਾਂ ਵੇਖ ਜੂਗੀ।
ਬਿਲਕੁਲ ਜਾਇਜ਼। ਤੇ ਫੇਰ ਇੱਕ ਹੋਰ ਗੱਲ ਦੱਸ ਦਿੰਦਾ ਵਾਂ, ਜਿਹੜਾ ਵੀਰ ਦੋ ਮਈਆਂ ਲਊਗਾ ਉਹਦਾ ਮਾਣ ਤਾਣ ਕਰਾਂਗੇ ਜ਼ਰੂਰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਧੰਨਵਾਦ ਜੀ।
ਹਾਂਜੀ,
ਤੇ ਆਹ ਝੋਟੀ?
ਝੋਟੀ ਆ ਗਈ ਵੱਡੀ, ਹਰਿਆਣੇ ਦੀ ਝੋਟੀ।
ਵੱਡੀ ਵੇਖੋ, ਜੈਟ ਬਲੈਕ ਹੈ।
ਹਾਂਜੀ, ਤੇ ਬਹੁਤ ਚੰਗੀ ਝੋਟੀ ਆ, 3 ਮਹੀਨਿਆਂ ਦੀ ਚੈੱਕ ਪਾਸ ਹੈ, ਗਰੰਟਡ।
ਤਿੰਨਾਂ ਦੀ ਹੈ। ਠੀਕ ਹੈ। ਤੇ ਇਹ ਦੁੱਧ ਕਿੰਨਾ ਇਹਦੇ ਕੋਲ?
ਦੁੱਧ 7 ਕਿਲੋ,
7 ਕਿਲੋ। ਪਹਿਲਾ ਸੂਆ ਗਾੜੀ, ਦੂਜਾ ਸੂਆ ਨਾ?
ਪਹਿਲਾ ਸੂਆ ਵਾ, ਬਹੁਤ ਹੀ ਚੰਗੀ ਆ, ਯਾਦ ਕੁਆਲਿਟੀ ਵਾਲੀ ਝੋਟੀ।
ਦੂਜਾ ਸੂਆ ਬਣੀ ਹੈ ਨਾ, ਚੰਗੀ ਹੈ।
ਦੂਜਾ ਸੂਆ ਗਾੜੀ ਸੂਈ ਆ ਤੇ ਕੱਦ ਵਜਨ ਤੇ ਪਿੱਠ ਪਣੇ ਦੀ ਸਾਫ।
ਆਹ ਵੇਖੋ, ਸੱਜਣਾ ਜਿੰਨਾ ਲੇਵਾ ਲਈ ਫਿਰਦੀ ਹੈ।
ਮੈਂ ਨਾ ਕਿਆ ਬਾਤਾਂ ਝੋਟੀ ਦੀਆਂ, ਤੇ ਵੱਡੀ ਝੋਟੀ ਮੰਗਦੇ, ਵੱਡੀ ਲਿਆਤੀ।
ਆਹ ਵੇਖੋ, ਵੱਡੀ ਆ, ਵੇਖੋ ਸੱਜਣਾ ਜਿੰਨਾ ਲੇਵਾ ਲਈ ਫਿਰਦੀ ਹੈ।
ਹਾਂਜੀ,
ਭਾਂਡਾ ਵੇਖੋ।
ਤੇ ਧਾਰ ਵੀ ਜਮਾਂ ਫਿਰ ਪੋਲੀ ਆ, ਰੂੰ ਵਰਗੀ ਧਾਰ ਆ।
ਹਾਂਜੀ ਹਾਂਜੀ। ਆ ਵੱਡੀਆਂ ਝੋਟੀਆਂ ਇਹ।
ਹਾਂਜੀ, ਤੇ ਬਾਕੀ ਗੱਲ ਰਹੀ, ਜੁੜੇ ਰਹੋ, ਜਾਇਜ਼ ਕੀਮਤਾਂ 'ਤੇ ਗਾੜੀ ਹੋਰ ਵਿਖਾਉਣੀ ਆ ਝੋਟੀ।
ਠੀਕ ਹੈ, ਬੂਰੀ ਵੀ ਤੁਹਾਨੂੰ ਵਿਖਾਉਣੀ ਹੈ।
ਹਾਂ, ਬੂਰੀ ਵੀ ਵਿਖਾਉਣੀ। ਝੋਟੀ ਬਹੁਤ ਜ਼ਿਆਦਾ ਚੰਗੀ ਆ, ਚਵਾਈ ਚੂਈ ਵਧੀਆ ਵਾ, ਸਭ ਕੁਝ ਚੰਗਾ, ਥਣ ਲੇਵੇ ਦੀ ਸਾਫ ਆ।
ਅਗਾਂਹ ਕਰ ਦਿਓ। ਆ ਹਾਂਜੀ ਹਾਂਜੀ।
ਤੇ ਬਾਕੀ ਕੀਮਤ ਇਹਦੀ ਜਾਇਜ਼ ਕਰਾਂਗੇ, ਜਿੰਨੇ ਦੀ ਮਰਜ਼ੀ ਸੱਜਰ ਮਹੀਂ ਵੇਚ ਲਿਓ। ਹੁਣ ਆਪਾਂ ਜਾਇਜ਼ ਕਰਾਂਗੇ, ਮੁੱਲ ਭਾਵੇਂ 90 ਮੰਗ ਲਈਏ, 85 ਦੀ ਦੇ ਦਾਂਗੇ।
ਹਾਂਜੀ, ਠੀਕ ਹੈ।
ਤੇ ਫੇਰ ਇੱਕ ਗੱਲ ਆ, ਜਿਹਨੇ ਦੋ ਲਈਆਂ ਉਹਦਾ ਮਾਣ ਤਾਂ ਨਹੀਂ ਕਰ ਦਾਂਗੇ, ਖੁੱਲਾ ਕਰ ਦਾਂਗੇ, ਗੱਲ ਨਹੀਂ ਕੋਈ।
ਹੋਰ ਮਾਨਤਾ ਹੈ ਨਾ? ਆ ਠੀਕ ਹੈ, ਠੀਕ ਹੈ। ਆ ਵੇਖੋ ਬੂਰੀ ਆ ਗਈ ਹੈ।
ਬੂਰੀ ਆ ਗਈ ਬਹੁਤ, ਹਾਂ, ਤਿਲਾਂ ਵਾਲੀ ਤੇ ਹੈ ਵੀ ਨੀਲੀ ਰਾਵੀ ਚ ਆਉਂਦੀ ਆ।
ਤਿਲਾਂ ਵਾਲੀ। ਹਾਂ, ਇੱਧਰ ਕਰ।
ਆ ਮੱਥਾ ਵੀ ਬੱਲਾ ਵੇਖ, ਵੇਖੋ।
ਤਿਲਾਂ ਵਾਲੀ ਵੇਖੋ ਬੂਰੀ ਆ ਗਈ।
ਹਾਂ, ਮਾੜਾ ਜਿਹਾ ਸਿੰਗ ਦਾ ਕੋਕ ਲੱਥਾ, ਪਰ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਹਾਂ, ਤੇ ਇਹ ਹੈਗੀ ਜੇ 7 ਮਹੀਨਿਆਂ ਨੂੰ ਲੱਗ ਗਿਆ ਵਾ।
ਤੇ ਦੁੱਧ
ਦੁੱਧ ਇਹਦੇ ਕੋਲ ਹੈਗਾ 5.5 ਕਿਲੋ।
5.5 ਕਿਲੋ।
ਹਾਂਜੀ, ਬਹੁਤ ਚੰਗੀ ਆ ਤੇ
ਚੰਗੀ ਫਿਰ ਝੋਟੀ ਪੂਰੀ। ਵੇਖੋ, 7 ਮਹੀਨੇ ਦੀ ਗੱਭਣ ਹੈ ਤੇ 5 ਕਿਲੋ ਹਾਲੇ ਵੀ ਦੁੱਧ ਹੈਗਾ
ਵੀਰਾਂ ਦੀ ਡਿਮਾਂਡ ਹੀ ਪੂਰੀ ਕੀਤੀ ਅੱਜ
ਨਵੇਂ ਸਾਲ ਦੇ ਕਰਕੇ।
ਨਵੇਂ ਸਾਲ ਦੇ ਕਰਕੇ।
ਹਾਂ,
ਤੇ ਵੀਰ ਜੀ ਗੱਲ ਇਦਾਂ ਵੀ ਤਿੰਨ ਹੀ ਰੰਗ ਹੁੰਦੇ, ਨੀਲੀ ਰਾਵੀ, ਬੂਰੀ ਜਾਂ ਮੋਹਰਾ, ਤੇ ਤਿੰਨੇ ਲਿਆ ਦਿੱਤੇ ਆ ਤੇ ਆਏ ਬਾਬੇ ਦੀ ਕਿਰਪਾ ਦੇ ਨਾਲ।
ਮੋਹਰਾ। ਹਾਂਜੀ ਹਾਂਜੀ। ਤੇ ਇਹਦਾ ਕੀ ਕਰਦੇ?
ਜਾਇਜ਼ ਹੀ ਕੀਮਤ ਤੇ ਦਵਾਂਗੇ, ਜਮਾਂ ਜਾਇਜ਼। ਮੁੱਲ ਭਾਵੇਂ 75 ਕਰ ਦਈਏ, 70 ਦੀ ਦੇ ਦਿੱਤੀ।
70 ਦੀ ਵੀ ਹੈ। ਠੀਕ ਹੈ।
ਹਾਂ, ਬਿਲਕੁਲ ਜਾਇਜ਼ ਆ।
ਨਹੀਂ, ਜਾਇਜ਼ ਹੀ ਹੈ ਮੁੱਲ, ਇੱਧਰ ਕਰਦੇ ਤੁਹਾਨੂੰ ਲੇਵਾ ਫਿਰ।
ਹਾਂ, ਮੁੱਲ ਕਦੇ ਕਿੰਨਾ ਕੁ ਵਿਚਾਰੀ ਦਾ, ਪਲੀ ਜੁੜੀ ਆ, ਥਣ ਲੇਵੇ ਦੀ ਸਾਫ ਆ।
ਆ ਆ ਸਹੀ ਗੱਲ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਬਹੁਤ ਜ਼ਿਆਦਾ ਚੰਗੀ ਮੈਂਹ ਦਵਾਂਗੇ, ਦੁੱਧ ਕੱਢੂਗੀ 14 ਕਿਲੋ।
ਅੱਛਾ ਜੀ।
ਠੀਕ ਆ, ਮੈਂਹ ਬੜੀ ਚੰਗੀ ਜੇ, 3 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਜੇ, ਦੁੱਧ 6.5 ਕਿਲੋ ਦੇ ਉੱਤੇ ਹੈਗਾ ਹੁਣ ਵੀ, 6.5 ਹੀ ਲਾਉਣ।
ਹੁਣ ਵੀ। ਤੇ ਕਿੰਨੇ ਦੀ ਗੱਭਣ ਕਹਿੰਦੇ?
ਚਵਾਈ ਚੋਈ ਵਧੀਆ, ਇਹ 3 ਮਹੀਨਿਆਂ ਦੀ ਚੈੱਕ ਕਰਵਾਈ ਆਪਾਂ।
ਤਿੰਨਾਂ ਦੇ। ਅੱਛਾ ਅੱਛਾ।
ਤੇ ਮੈਂਹ ਜਾਇਜ਼ ਕੀਮਤ ਤੇ ਦੇਣੀ ਆ, ਤੇ ਡੇਅਰੀ ਵਾਲੇ ਦੇ ਮਤਲਬ ਦੀ, ਇਹਦੇ ਘਰ ਵਾਲੇ ਦੇ ਮਤਲਬ ਦੀ ਵੀ ਆ। ਜਿਹਨੇ ਦੁੱਧ ਦੇ ਡੱਕੇ ਲਾਉਣੇ ਆ ਨਾ, ਮਹੀਂ ਲੈ ਜਾਓ, ਕਦੇ ਯਾਦ ਹੀ ਕਰੋਗੇ।
ਠੀਕ ਠੀਕ, ਖੋਲ ਦੇ।
ਠੀਕ ਨੇ।
ਬਹੁਤ ਹੀ ਚੰਗੀ ਆ, ਥਣ ਦੇ ਵੀ ਵੇਖੋ ਕਿੰਨੀ ਸਾਫ ਆ, ਤੇ ਮਹੀਨੇ ਵੀ 3 ਹੋ ਗਏ ਫਿਰ।
ਚਵਾਈ ਜੋ ਹੀ ਚੰਗੀ ਹੋਣੀ ਇਹਦੀ ਤੇ।
ਬਹੁਤ ਹੀ ਚਵਾਈ ਆ ਤੇ ਕਿਆ ਬਾਤਾਂ ਮਹੀਂ ਦੀਆਂ,
ਹਾਂ,
ਵੱਡੀ ਮੈਂਹ ਆ ਗਏ।
ਥਣ ਬੜਾ ਚੰਗਾ ਹੈ ਮੈਮ।
ਹਾਂ, ਚੜਾਈ ਚੁੜਾਈ ਵੀ ਚੰਗੀ ਫਿਰ,
ਹਾਂਜੀ ਹਾਂਜੀ, ਥਣ ਇਹ ਜਿਹੜਾ ਵਾ ਚਵਾਈ 'ਚ ਬਹੁਤ ਚੰਗਾ ਨਿਕਲਦਾ।
ਬਹੁਤ ਹੀ ਚੰਗੀ ਨਿਕਲੂਗੀ ਮੈਂਹ, ਤੇ ਦੇਣੀ ਵੀ ਜਾਇਜ਼ ਕੀਮਤ ਤੇ ਹੀ ਆ।
ਬਸ ਜੈ ਜੀ ਆਪਾਂਗੇ।
ਹਾਂ, ਬੜੀ ਵਧੀਆ
ਜੈਡ ਬਲੈਕ ਥੋੜੀ ਜਿਹੀ ਮਾੜੀ ਪੂਛ ਹੈਗੀ।
ਜੈਡ ਬਲੈਕ। ਹਾਂ, ਮੋਹਰਾ ਦੀ ਹੈ, ਮੋਹਰਾ ਦੀ।
ਹਾਂਜੀ ਹਾਂਜੀ,
ਵੇਖੋ ਲੇਵੇ ਲੂਵੇ ਦੀ ਬਣਤਰ ਕਿੱਡੀ ਵਧੀਆ ਲੱਗੀ ਹੈ, ਹੈ ਵੀ ਪਤਲ ਚੰਮੀ ਆ, ਹੱਡ ਹੁੱਡ ਦੀ ਵੀ ਚੰਗੀ ਖੁੱਲੀ ਮੈਂਹ, ਤੇ ਜਾਇਜ਼ ਕੀਮਤ ਤੇ ਦਵਾਂਗੇ।
ਤੇ ਇਹ ਕਿੰਨੇ ਦੀ? ਹਾਂਜੀ ਹਾਂਜੀ,
ਮੁੱਲ ਭਾਵੇਂ 72 ਕਰ ਲਈਏ, ਇਹ 4000 ਛੋੜ ਕਰ ਦੇਣੀ ਇਹ ਚੋਂ, 70 ਚੋਂ 2000 ਛੱਡਤਾ, 68,000 ਦੀ ਦੇਤੀ ਏ।
ਠੀਕ ਹੈ। 68,000 ਦੀਆਂ। ਠੀਕ ਹੈ।
ਭਾਵੇਂ ਉਹ ਬੋਣੀ ਤੇ ਆਹ ਲੈ ਲਓ ਜੋੜਾ ਲਾ ਕੇ, ਬਹੁਤ ਹੀ ਚੰਗਾ ਰਹਿਣਾ ਵਾ, ਕਰ ਦਾਂਗੇ ਮਾਣ ਤਾਣ, ਗੱਲ ਹੀ ਕੋਈ ਨਹੀਂ ਹੈ।
ਹੋਰ ਮਾਨਤਾਨ ਹੈਗਾ? ਠੀਕ ਹੈ, ਠੀਕ।
ਤੇ ਮਈਆਂ ਚੰਗੀਆਂ ਤੇ ਤੁਹਾਨੂੰ ਵਿਖਾ ਲੀਆਂ।
ਚੰਗੀਆਂ 6-7 ਹੈਗੀਆਂ ਤੋਕੜਾਂ ਗੱਭਣਾਂ ਬੱਲੀ ਹੈਗੀ ਹੈ ਨਾ।
ਹਾਂ ਬਿਲਕੁਲ ਬਿਲਕੁਲ, ਬੱਲੀ ਆ ਗਈ ਮੈਂ।
ਹਾਂ, ਵੇਖੋ ਇਹਨੂੰ ਲੇਵਾ, ਚੰਗੀ ਭਲੀ ਇਹ ਵੀ ਹੈ।
ਵੇਖੋ ਲੇਵਾ ਵੇਖੋ, ਠੀਕ ਨੀ ਸੱਜਣ ਵਾਲਾ। ਹਾਂ, ਬਹੁਤ ਭਲੀ ਆ ਕਿ ਇਹ ਵੀ 3 ਮਹੀਨਿਆਂ ਦੀ ਚੈੱਕ ਪਾਸ ਆ, ਗਰੰਟਡ, ਤੇ ਦੁੱਧ ਇਹਦੇ ਕੋਲ 7 ਕਿਲੋ ਆ।
ਅੱਛਾ ਜੀ, 7 ਕਿਲੋ ਹੈ।
ਹਾਂ, ਵੱਡੀ ਮੈਂਹ ਵਾ, ਵਜਨ ਵਾਲੀ ਆ, ਕੱਦ ਕਾਠ ਦੀ ਵੀ ਚੰਗੀ ਆ।
ਠੀਕ।
ਵੇਖੋ ਪਲੀ ਜੁੜੀ ਆ, ਨੀਲੀ ਰਾਵੀ ਦਾ ਪੱਖ ਰੱਖਦੀ ਮੈਂ,
ਹਾਂਜੀ ਹਾਂਜੀ,
ਤੇ ਕੱਦ ਕਾਠ ਦੀ ਵੀ ਚੰਗੀ ਆ, ਤੇ ਚੜਾਈ ਵੀ ਚੰਗੀ ਆ, ਤੇ ਥਣਾਂ ਦੀ ਵੀ ਚੰਗੀ ਆ।
ਕੱਦ ਕੁ ਚੰਗੀ ਉਹਦਾ, ਭਲੀ ਬੜੀ ਹੈ।
ਭਲੀ ਬੜੀ ਮੈਂ, ਚਾਰੂ ਵੀ ਬੜੀ ਫਿਰ, ਤੇ ਦੇਣੀ ਇਹ ਵੀ ਜਾਇਜ਼ ਕੀਮਤ ਤੇ ਹੀ ਆ।
ਹਾਂ, ਆਏ ਮੈਨੂੰ ਯਾਦ ਆ 70 70 75 75 ਦੀਆਂ ਹੀ ਆ ਸਾਰੀਆਂ, ਹੈਨਾ?
ਹਾਂ, ਜਾਇਜ਼ ਹੀ ਕੇ ਤੋਹਫੇ ਦਿੱਤੇ ਨਵੇਂ ਸਾਲ ਦੇ।
ਹਾਂ, ਸਹੀ ਗੱਲ।
ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ, ਮਾਲ ਤੁਹਾਨੂੰ ਮਿਲਦਾ ਰਹੂ ਪਰਮਾਤਮਾ ਦੀ ਕਿਰਪਾ।
ਬਸ ਬਸ। ਹਾਂਜੀ ਹਾਂਜੀ, ਤੇ ਇਹਦਾ
ਇਹਦਾ ਮੁੱਲ ਭਾਵੇਂ 80 ਕਰ ਦਈਏ, ਇਹ 73,000 ਦੀ ਦੇਤੀ ਲੈ ਲਾ, ਬਿਲਕੁਲ ਜਾਇਜ਼ ਹੀ ਦੇਤੀ ਆ।
73 ਦੀ ਹੈ। ਠੀਕ ਹੈ।
ਇਹ ਵੇਖ ਲੇਵਾ ਹੈ ਕਿ ਨਹੀਂ ਗੱਲਬਾਤ ਝੋਟੀ।
ਆ ਵੇਖੋ, ਆ ਤਾਂ ਲੇਵਾ ਵੇਖੋ, ਚੈੱਕ ਕਰੋ।
ਹਾਂ, ਬਹੁਤ ਚੰਗੀ ਹੈ। ਹੁਣ ਫੇਰ ਇੱਕ ਤੁਹਾਨੂੰ ਮੈਂਹ ਵਿਖਾਉਣੀ ਆ, 7 ਮਹੀਨਿਆਂ ਦੀ ਗੱਭਣ ਆ, ਤੇ ਦੁੱਧ ਹਜੇ ਵੀ 5 ਕਿਲੋ ਦੇਈ ਜਾਂਦੀ ਹੈ।
ਅੱਛਾ ਜੀ, ਅੱਛਾ ਜੀ, ਹਾਲੇ 5 ਕਿਲੋ।
ਹਾਂ, 5 ਕਿਲੋ ਦੇਈ ਜਾਂਦੀ, ਮਿਲਦੀ ਇੱਕੋ ਡੰਗ ਅੱਠੀ ਪੈਰੀ।
ਠੀਕ ਹੈ। ਆ ਚੰਗੀ ਮੈਂ ਅੱਠੀ ਪਈ ਹੈ।
ਹਾਂ, ਸੱਚੀ ਗੱਲ ਦੱਸਾਂ ਤਾਂ
ਅੱਛਾ, ਚੰਗੀ ਹੈ ਮੈਂ ਤੇ।
ਮੈਂ ਬੜੀ ਆ ਤੇ ਮੈਂ ਹਜੇ ਭਾਵੇਂ ਮਹੀਨਾ ਦੁੱਧ ਦੇ ਜੇ ਤੇ 2 ਮਹੀਨੇ ਛੱਡਣੀ ਪੈਣੀ ਹੈ।
ਹਾਂ, ਮਹੀਨਾ ਇਹ ਆਹ 2 ਮਹੀਨੇ ਸਾਂਭ ਫਿਰ ਤੁਹਾਨੂੰ ਪਤਾ।
ਹਾਂ, ਤੇ ਬਹੁਤ ਚੰਗੀ ਮੈਂ ਯਾਦ ਕੁਆਲਿਟੀ ਵਾਲੀ ਹੈ। ਆਇਆ ਕਰਮਾਲੀਏ ਲੈਟ ਵੀ ਆ ਗਈ ਤੇ ਚਾਰੂ ਵੀ ਵੀਰ ਬੜੀ ਜ਼ਿਆਦਾ
ਹਲੋ ਲਾਈਟ ਵੀ ਹੈਗੀ ਜੀ। ਕੋਈ ਨਹੀਂ, ਲੈ ਆਉਣੇ ਤੇ ਇੱਥੇ ਮਾਲਾ ਨਹੀਂ।
ਵੱਡੀ ਮੈਂ ਵਾ।
ਵੱਡੀ ਆ, ਛੋਟੀ ਨਹੀਂ ਹੁੰਦਾ।
ਹਾਂ, ਵਜਨ ਵਾਲੀ ਆ ਮੈਂ, ਇਹ ਪਲ ਚੰਗੀ ਜਾਣੀ ਆ, ਚਾਰੂ ਬੜੀ ਆ ਮੈਂ ਦਿਨਾਂ ਤੇ ਆ ਕੇ ਚੰਗੀ ਬਣੂਗੀ।
ਹਾਂਜੀ ਹਾਂਜੀ, ਆ ਚੰਗੀ ਹੈ ਲੈ।
ਤੇ ਦੇਣੀ ਜਾਇਜ਼ ਕੀਮਤ ਤੇ ਆ, ਜਮਾਂ ਹੀ ਜਾਇਜ਼। ਮੁੱਲ ਭਾਵੇਂ ਇਹਦਾ ਕਰ ਲਈਏ 72,000, ਇਹ ਚੋਂ ਕਰਾਂਗੇ 6,000 ਰੁਪਏ ਛੋਟ, 66,000 ਦੀ ਦਵਾਂਗੇ, 66,000 ਦੀ ਦਵਾਂਗੇ।
ਹਾਂਜੀ, 66,000 ਦੀ ਹੈ। ਠੀਕ ਹੈ।
ਵੇਖੋ
ਵੇਖੋ 7 ਮਹੀਨੇ ਦੀ ਗੱਭਣ ਤੇ 5 ਕਿਲੋ ਹਾਲੇ ਦੁੱਧ ਹੈਗਾ ਤੇ ਸਿੰਗਲ ਹੱਡੀ ਹੈ।
ਬਿਲਕੁਲ ਬਿਲਕੁਲ ਸਿੰਗਲ ਹੱਡੀ ਆ, ਦੁੱਧ ਵਾਲੀ ਮੈਂ ਵਾ, ਯਾਦ ਕੁਆਲਿਟੀ ਵਾਲੀ ਆ।
ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ।
ਤੇ ਮੈਂ ਤੇ ਆ ਵੀ ਬੜੀ ਚੰਗੀ ਆ, ਜਿਹਨੂੰ ਪਰਖਿਆ ਨਾ ਆ ਮਹੀਂ ਦੀ ਪਹਿਲੇ ਨੰਬਰ ਤੇ ਆ ਲਾਊਗਾ।
ਹਾਂ, ਠੀਕ ਹੈ। ਹਾਂਜੀ ਹਾਂਜੀ।
ਠੀਕ ਹੈ, 3 ਮਹੀਨਿਆਂ ਦੀ ਗੱਭਣ ਤੇ ਦੁੱਧ ਤੇ ਲਾਊਗੀ ਡੱਕੇ ਸੱਜਰ।
ਡੱਕੇ, ਹਾਂ, 14 ਕਿਲੋ ਹੈ।
ਹਾਂ, ਤੇ ਆ ਵੀ ਝੋਟੀ ਫਿਰ ਨੀਲੀ ਰਾਵੀ, ਕਿਆ ਬਾਤਾਂ ਨੇ।
ਠੀਕ ਹੈ, ਠੀਕ ਹੈ। ਇੱਕ ਨੀਲੀ ਰਾਵੀ ਵੀ।
2 ਮਹੀਨੇ ਰਹਿ ਗਏ ਸਾਰੇ ਸੂਣ ਚ।
ਹਾਂ, 70,000।
ਰੇਟ ਕੀ ਹੈ? 70,000 ਹੈ।
ਠੀਕ ਹੈ, ਠੀਕ ਹੈ।
ਤੇ ਚੰਗੇ ਸੋਹਣੇ ਰੁਪਈਏ ਲਾਉਣੇ ਆ, ਜ਼ਿਆਦਾ ਕੁਆਲਿਟੀ ਵਾਲੀ ਆ, ਚਵਾਈ ਚੂਈ ਵੀ ਚੰਗੀ ਲੱਗੀ ਮੈਂ ਇਹਨੂੰ।
ਹਾਂਜੀ ਹਾਂਜੀ। ਚਲੋ ਧੰਨਵਾਦ ਜੀ।
ਬਾਕੀ ਦਿਲੋਂ ਧੰਨਵਾਦ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ।
ਨੰਬਰ ਨੋਟ ਕਰ ਲਿਓ 78140 ਤੇ 88635, ਬਾਕੀ ਸਕਰੀਨ ਦੇ ਉੱਤੇ ਆਉਣ ਡਿਆ ਹੋਣਾ ਵਾ। ਵੀਰ ਭਰਾ ਲਾ ਕੇ ਕਿਸੇ ਦੀ ਵੀਡੀਓ ਮੰਗਾਉਣੀ ਆ, ਮੰਗਵਾ ਸਕਦੇ ਜੇ। ਠੀਕ ਹੈ, 24 ਘੰਟੇ ਫੋਨ ਚਾਲੂ, ਜਦੋਂ ਮਰਜ਼ੀ ਲਵੋ।
ਠੀਕ ਹੈ, ਧੰਨਵਾਦ।
ਧੰਨਵਾਦ।